ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੇਖੋ ਜੀ, E T T ਤੇਈ ਚੌਂਹਠ ਦੀ ਭਰਤੀ ਨੂੰ ਲੈ ਕੇ ਜਿਹੜੀ ਅਪਡੇਟ ਹੈ, ਉਹ ਤੁਹਾਡੇ ਸਾਹਮਣੇ ਅੱਜ ਆਪਾਂ ਗੱਲ ਕਰਾਂਗੇ। ਨਵੀਂ ਲਿਸਟ ਤੇ ਤਰੀਕ ਬਾਰੇ ਕੀ ਜਾਣਕਾਰੀ ਹੈ ਅੱਜ ਦੀ, ਤੇ ਸਟੇਸ਼ਨ ਅਲੋਟਮੈਂਟ ਬਾਰੇ ਕੀ ਕਿਹਾ ਹੈ ਯੂਨੀਅਨ ਨੇ, ਤੇ ਤੇਈ ਚੌਂਹਠ ਪ੍ਰੋਵੀਜ਼ਨਲ ਲਿਸਟ ਦੀ ਅਪਡੇਟ ਆਪਾਂ ਅੱਜ ਸ਼ੇਅਰ ਕਰਾਂਗੇ ਤੁਹਾਡੇ ਨਾਲ। ਤਾਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖ ਲੈਣਾ ਤਾਂ ਕਿ ਤੁਹਾਡੇ ਤੱਕ ਸਾਰੀ ਪੁਖਤਾ ਜਾਣਕਾਰੀ ਪਹੁੰਚ ਸਕੇ, ਅਤੇ ਉਸ ਤੋਂ ਬਾਅਦ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰਨਾ ਤਾਂ ਕਿ ਵੱਧ ਤੋਂ ਵੱਧ ਲੋਕ ਆਪਣੇ ਨਾਲ ਜੁੜ ਸਕਣ। ਸੋ ਦੋਸਤੋ, ਤੇਈ ਚੌਂਹਠ ਭਰਤੀ ਦੀ ਅਪਡੇਟ ਬਾਰੇ ਗੱਲ ਕਰਨ ਤੋਂ ਪਹਿਲਾਂ ਆਪਾਂ ਨੂੰ ਯੂਨੀਅਨ ਦੇ ਮੈਸੇਜ ਵੱਲ ਧਿਆਨ ਦੇਣਾ ਚਾਹੀਦਾ ਹੈ। ਤਾਂ ਯੂਨੀਅਨ ਦਾ ਮੈਸੇਜ ਕੀ ਹੈ? ਤਾਂ ਦੋਸਤੋ, ਯੂਨੀਅਨ ਨੇ ਇਹ ਕਿਹਾ ਹੈ ਕਿ ਜੇਕਰ ਤੁਸੀਂ ਭਰਤੀ ਲੈਣਾ ਚਾਹੁੰਦੇ ਹੋ ਤਾਂ ਸਾਡਾ ਸਾਥ ਦਿਓ, ਕਿਉਂਕਿ ਤੁਹਾਨੂੰ ਵੀ ਪਤਾ ਹੈ E T T ਤੇਈ ਚੌਂਹਠ ਔਰ ਉਣਾਹਠ ਚੁਰਾਨਵੇਂ ਇਹ ਦੋ ਭਰਤੀਆਂ ਨੇ ਜਿਹੜੀਆਂ ਕਿ ਸਰਕਾਰ ਕਿਸੇ ਨਾ ਕਿਸੇ ਤਰੀਕੇ ਇਹਨਾਂ 'ਤੇ ਸਟੇ ਲੱਗ ਹੀ ਰਿਹਾ ਹੈ। ਪਹਿਲਾਂ ਤੇਈ ਚੌਂਹਠ 'ਤੇ ਭਰਤੀ 'ਤੇ ਸਟੇ ਲੱਗਿਆ ਰਿਹਾ, ਫਿਰ ਉਣਾਹਠ ਚੁਰਾਨਵੇਂ 'ਤੇ ਵੀ ਸਟੇ ਲੱਗਿਆ ਰਿਹਾ, ਪੰਜਾਬੀ ਪੇਪਰ ਏ ਹੋਇਆ, ਠੀਕ ਹੈ, ਤੇਈ ਚੌਂਹਠ ਦਾ ਕੋਰਟ ਕੇਸ ਸੋਲਵ ਹੋਇਆ। ਉਸ ਤੋਂ ਬਾਅਦ ਦੋਸਤੋ, ਹੁਣ ਜਿਹੜਾ ਯੂਨੀਅਨ ਨੇ ਅਪੀਲ ਕੀਤੀ ਹੈ ਕਿ ਦੇਖੋ, ਪ੍ਰੋਵੀਜ਼ਨਲ ਲਿਸਟ ਤਾਂ ਜਾਰੀ ਕਰ ਦਿੱਤੀ ਗਈ, ਠੀਕ ਹੈ ਜੀ, ਪਰ ਹੁਣ ਫਾਈਨਲ ਲਿਸਟ ਵੀ ਜਾਰੀ ਹੋ ਚੁੱਕੀ ਹੈ, ਪਰ ਜਿਹੜੇ ਸਟੇਸ਼ਨ ਦੀ ਚੋਇਸ ਵਾਲਾ ਇਹਨਾਂ ਨੇ ਇੱਕ ਨੋਟਿਸ ਦਿੱਤਾ ਸੀ ਕਿ ਹਾਂਜੀ, ਅਸੀਂ ਇਸ ਤਰੀਕ ਨੂੰ ਕਰਾਂਗੇ ਸਤਾਰਾਂ ਅਠਾਰਾਂ ਤੱਕ, ਪਰ ਉਸ ਤੋਂ ਬਾਅਦ ਹਜੇ ਤੱਕ ਕੋਈ ਵੀ ਅਪਡੇਟ ਨਹੀਂ ਦਿੱਤੀ ਗਈ। ਸੋ ਦੋਸਤੋ, ਯੂਨੀਅਨ ਨੇ ਕਿਹਾ ਹੈ ਕਿ ਤੁਸੀਂ ਸਾਡਾ ਸਾਥ ਦਿਓ, ਕਿਉਂਕਿ ਤੁਹਾਨੂੰ ਵੀ ਪਤਾ ਯੂਨੀਅਨ ਵਾਲੇ ਧਰਨੇ ਉੱਥੇ ਲਗਾ ਰਹੇ ਨੇ, ਆਪਣੀਆਂ ਮੰਗਾਂ ਰੱਖ ਰਹੇ ਨੇ, ਪਰ ਸਰਕਾਰ ਜਿਹੜੀ ਨਹੀਂ ਸੁਣਦੀ ਕਿਉਂਕਿ ਉਹਨਾਂ ਦੀ ਗਿਣਤੀ ਘੱਟ ਹੈ। ਤੁਸੀਂ ਦੇਖੋ, ਤੇਈ ਸੌ ਚੌਂਹਠ ਪੋਸਟਾਂ ਦੇ ਵਿੱਚੋਂ ਕਿੰਨੇ ਕੁ ਬੱਚੇ ਉੱਥੇ ਹਾਜ਼ਰ ਹੋਏ ਹੋਣਗੇ? ਮੈਨੂੰ ਨਹੀਂ ਲੱਗਦਾ ਕਿ ਕੋਈ ਬਹੁਤੇ ਬੱਚੇ ਹਾਜ਼ਰ ਹੋਣਗੇ। ਤੇਈ ਚੌਂਹਠ ਵਿੱਚੋਂ ਦੋਸਤੋ ਇੱਕ ਚੌਂਹਠ ਵੀ ਨਹੀਂ ਹਾਜ਼ਰ ਹੋਏ ਹੋਣੇ, ਐਮ ਕਨਫਰਮਡ। ਤੁਸੀਂ ਦੋਸਤੋ ਘਰੇ ਬੈਠੇ ਇਹ ਸੋਚਦੇ ਹੋ ਕਿ ਤੁਹਾਨੂੰ ਜੋਬ ਮਿਲ ਜਾਵੇ, ਬਸ ਤੁਸੀਂ ਘਰੇ ਬੈਠ ਕੇ ਤੁਹਾਡੀ ਤਨਖਾਹ ਆ ਜਾਵੇ, ਤੁਹਾਨੂੰ ਨੌਕਰੀ ਵੀ ਨਾ ਕਰਨੀ ਪਵੇ। ਅਜਿਹੀ ਸੋਚ ਹੁੰਦੀ ਹੈ ਕੁਛ ਕੈਂਡੀਡੇਟਸ ਦੀ। ਮੈਂ ਸਾਰਿਆਂ ਦਾ ਨਾਮ ਨਹੀਂ ਲੈ ਲੈ ਰਿਹਾ, ਕਿਉਂਕਿ ਜਿਹੜੇ ਬੱਚੇ ਉੱਥੇ ਧਰਨਾ ਲਗਾ ਰਹੇ ਨੇ, ਜਿਹੜੇ ਬੱਚੇ ਯੂਨੀਅਨ ਦੇ ਨਾਲ ਖੜ੍ਹੇ ਨੇ, ਉਹ ਇਸ ਕੈਟਾਗਰੀ 'ਚ ਨਹੀਂ ਆਉਂਦੇ, ਪਰ ਜਿਹੜੇ ਇਹ ਸੋਚਦੇ ਨੇ ਕਿ ਸਾਨੂੰ ਬੈਠੇ ਬਿਠਾਏ ਸਭ ਕੁਝ ਮਿਲ ਜਾਵੇ, ਉਹ ਲਾਹਨਤ ਵਾਲੀ ਕੈਟਾਗਰੀ ਦੇ ਵਿੱਚ ਆਉਂਦੇ ਨੇ। ਸੋ ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ ਕਿ ਜਿਹੜੇ ਜਿਹੜੇ ਬੱਚੇ ਤੇਈ ਚੌਂਹਠ ਭਰਤੀ ਦੇ ਵਿੱਚ ਸ਼ਾਮਲ ਨੇ, ਉਹ ਜ਼ਰੂਰ ਯੂਨੀਅਨ ਦਾ ਸਾਥ ਦਿਓ, ਜਿਵੇਂ ਵੀ ਹੋ ਸਕੇ ਫਾਈਨੈਂਸ਼ਲੀ ਸਾਥ ਦਿਓ। ਹੋ ਸਕਦਾ ਤੁਹਾਡੀ ਉੱਥੇ ਫਿਜ਼ੀਕਲ ਪ੍ਰੈਜ਼ੈਂਸ ਚਾਹੀਦੀ ਹੋਵੇ ਉਹਨਾਂ ਨੂੰ, ਹਾਂਜੀ, ਕਿਉਂਕਿ ਸਟਰੈਂਥ ਦਿਖਾਉਣੀ ਪੈਂਦੀ ਸਰਕਾਰ ਨੂੰ, ਤਾਂ ਹੀ ਕੋਈ ਹੱਲ ਕਰਦੇ ਆ। ਸੋ ਮੇਰਾ ਮੇਨ ਮੋਟਿਵ ਇਹ ਵੀਡੀਓ ਬਣਾਉਣ ਦਾ ਇਹੀ ਆ ਕਿ ਤੁਸੀਂ ਜ਼ਰੂਰ ਯੂਨੀਅਨ ਦਾ ਸਾਥ ਦਿਆ ਕਰੋ। ਸਿਰਫ ਤੇ ਸਿਰਫ ਤੁਸੀਂ, ਮੈਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਨੇ, ਤੁਸੀਂ ਬਹੁਤ ਸਾਰੇ ਕਮੈਂਟ ਕਰਦੇ ਹੋ ਥੱਲੇ ਜਾ ਕੇ, ਮੇਰੀਆਂ ਵੀਡੀਓ ਥੱਲੇ ਵੀ ਕਮੈਂਟ ਕਰਦੇ ਹੋ, ਤੇਈ ਚੌਂਹਠ ਦੀ ਸੈਕਿੰਡ ਲਿਸਟ ਕਦੋਂ ਆਏਗੀ, ਤੇਈ ਚੌਂਹਠ ਦੀ ਫਲਾਨੀ ਲਿਸਟ ਕਦੋਂ ਆਏਗੀ, ਕਿੰਨੇ ਨੰਬਰ ਵਾਲੇ ਆਉਣਗੇ। ਦੋਸਤੋ, ਪਹਿਲਾਂ ਇਹ ਛੱਡੋ, ਤੁਸੀਂ ਪਹਿਲਾਂ ਸਿਰਫ ਇਹ ਸੋਚੋ ਕਿ ਤੇਈ ਚੌਂਹਠ ਭਰਤੀ ਨੂੰ ਪੂਰਾ ਕਰਵਾਉਣਾ ਹੈ। ਜੇਕਰ ਪੂਰਾ ਪੂਰੀ ਹੀ ਨਾ ਹੁੰਦੀ ਤੇਈ ਚੌਂਹਠ ਭਰਤੀ ਤਾਂ ਤੁਹਾਡੀ ਸੈਕਿੰਡ ਲਿਸਟ ਕਿੱਥੋਂ ਆ ਜਾਏਗੀ?
ਜੇਕਰ ਸੈਕਿੰਡ ਲਿਸਟ ਲੈ ਕੇ ਆਉਣੀ ਚਾਹੁੰਦੇ ਹੋ ਤਾਂ ਉਹ ਇਸ ਭਰਤੀ ਦੇ ਪ੍ਰੋਸੈਸ ਤੋਂ ਬਾਅਦ ਹੀ ਜਾਰੀ ਹੋਏਗੀ। ਸੋ ਪਲੀਜ਼ ਰਿਕੁਐਸਟ ਹੈ ਫਿਰ ਵਾਰ-ਵਾਰ ਕਿ ਯੂਨੀਅਨ ਦਾ ਜ਼ਰੂਰ ਸਾਥ ਦਿਓ, ਜੇਕਰ ਤੁਸੀਂ ਚਾਹੁੰਦੇ ਹੋ ਕਿ ਇਹ ਭਰਤੀ ਪੂਰੀ ਹੋਵੇ। ਸੋ ਤੁਸੀਂ ਇੱਥੇ ਵੀ ਜਿਵੇਂ ਕਿ ਆਪਾਂ ਅਫੀਸ਼ੀਅਲ ਵੈਬਸਾਈਟ ਤੇ ਦੇਖ ਸਕਦੇ ਹੋ, ਪੱਚੀ ਸੱਤ ਦੋ ਹਜ਼ਾਰ ਚੌਵੀ ਤੋਂ ਬਾਅਦ ਇਹਨਾਂ ਨੇ ਕੋਈ ਵੀ ਅਪਡੇਟ ਨਹੀਂ ਦਿੱਤੀ। ਸੋ ਜੇਕਰ ਤੁਸੀਂ ਚਾਹੁੰਦੇ ਹੋ ਕਿ ਇੱਥੇ ਅਪਡੇਟ ਆਵੇ ਤੁਹਾਡੀ ਇੱਕ ਸਟੇਸ਼ਨ ਅਲੋਟਮੈਂਟ ਵਾਲੀ, ਸਿਲੈਕਸ਼ਨ ਲਿਸਟ ਵਾਲੀ, ਤਾਂ ਜ਼ਰੂਰ ਸਾਥ ਦਿਓ, ਨਹੀਂ ਤਾਂ ਬਈ ਘਰੇ ਬੈਠੇ ਹੋ ਤੁਸੀਂ ਵੀ, ਅਸੀਂ ਵੀ ਬੈਠੇ ਹਾਂ, ਬਸ ਤੁਹਾਨੂੰ ਤੁਹਾਡੇ ਸਾਹਮਣੇ ਅਪੀਲ ਹੀ ਕਰ ਸਕਦੇ ਹਾਂ। ਬਾਕੀ ਅੱਗੇ ਤੁਸੀਂ ਦੇਖਣਾ ਹੈ ਵੀ ਕੀ ਕਰਨਾ ਹੈ, ਆਪਦਾ ਫਿਊਚਰ ਕਿਵੇਂ ਸਵਾਰਨਾ ਹੈ ਜਾਂ ਕਿਵੇਂ ਗਵਾਉਣਾ ਹੈ। ਬਾਕੀ ਯੂਨੀਅਨ ਵਾਲੇ ਬਹੁਤ ਚੰਗੇ ਨੇ, ਜਿਹੜੇ ਉੱਥੇ ਬੈਠੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਬਾਕੀ ਬੱਚਿਆਂ ਬਾਰੇ ਵੀ ਸੋਚ ਰਹੇ ਨੇ।